ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਣਾ ਸਾਰਾ ਕੰਮ ਹੋ ਗਿਆ ਸੀ ਜੀ। ਗੁੜੀਆ ਕਰੀ ਚਲੋ ਮੈਂ ਸੂਟ ਕੱਟਦਾ ਜੀ। ਤੇ ਇਸ ਦਾ ਗਲਾ ਬਣਿਆ ਹੋਇਆ ਜੀ, ਤੇ ਇਹ ਗਰਮੀਆਂ 'ਚ ਪਹਿਨਣੇ ਵਾਲਾ ਸੂਟ ਆ ਜੀ। ਤੇ ਸਰਦੀਆਂ ਵਾਲਾ ਤਾਂ ਮੇਰਾ ਪਹਿਲਾਂ ਬਣਾਤਾ ਸੀ ਜੀ ਇੱਕ, ਤੇ ਬਹੁਤ ਵਧੀਆ ਸੂਟ ਆ ਜੀ। ਮੈਂ ਕਿਹਾ ਚਲੋ ਘਰੇ ਪਿਆ ਜੀ, ਆਪਾਂ ਗਰਮੀਆਂ 'ਚ ਆਪਣਾ ਪੈ ਜਾਏਗਾ ਜੀ। ਤੇ ਇਹਦੇ ਵਿੱਚ ਆਪਾਂ ਬਣਵਾਵਾਂ ਬਣਾਵਾਂਗੇ ਪਲਾਜੋ, ਤੇ ਪਲਾਜੋ ਬਣਵਾ ਲਾਂਗੇ। ਤੇ ਇੱਕ ਪੱਲਾ ਪਿਛਲਾ ਨਿਕਲੇਗਾ ਜੀ, ਇਹ ਮੂਹਰਲਾ ਕਢਾਈ ਵਾਲਾ ਪੱਲਾ ਜੀ, ਪਿਛਲਾ ਪੱਲਾ ਪਲੇਨ ਹੀ ਹੋਏਗਾ। ਤੇ ਕੰਮ ਆਪਣੇ ਸਾਰੇ ਹੋ ਗਏ ਜੀ। ਤੇ ਮੈਂ ਮੇਰੀ ਵੀ ਦਵਾਈ ਚੱਲ ਰਹੀ ਹੈ ਜੀ, ਮੈਨੂੰ ਟਾਈਫਾਇਡ ਹੋ ਗਿਆ ਸੀ ਜੀ। ਇਹ ਜਿਹੜਾ ਆਪਣਾ ਸਾਰਾ ਹਨਾ, ਤੇ ਇਹ ਤਰਵਾ ਦਾਂਗੇ ਜੀ ਪਿੱਛੋਂ ਤੋਂ, ਤੇ ਤਾਰ ਦੇਗੀ ਗੁੜੀਆ, ਤੇ ਕੱਟਣੇ ਤੋਂ ਪਹਿਲਾਂ ਹੀ ਤਾਰਾਂਗੇ ਜੀ। ਤੇ ਚਲੋ ਐਂ ਵੀ ਗਰਮੀਆਂ 'ਚ ਪੈ ਜਾਏਗਾ, ਹੁਣ ਸਿਉਂ ਕੇ ਰੱਖ ਲੈਂਦੇ ਹਾਂ। ਵੈਸੇ ਗਰਮੀ ਤਾਂ ਬਸ ਆ ਗਈ ਜੀ, ਪੰਦਰਾਂ ਕੁ ਦਿਨਾਂ ਦੀ ਠੰਡ ਹੋਰ ਆ ਮਸਾਂ, ਤੇ ਫਿਰ ਆਪਾਂ ਸਰਦੀਆਂ ਵਾਲੇ ਕੱਪੜੇ ਰੱਖ ਦਾਂਗੇ ਜੀ। ਤੇ ਥੋੜ੍ਹੇ ਤਾਂ ਰੱਖਤੇ ਜੀ, ਜਿਸ ਤਰ੍ਹਾਂ ਜ਼ਿਆਦਾ ਮੋਟੀਆਂ ਕੋਟੀਆਂ ਸੀ ਉਹ ਆਪਾਂ ਰੱਖਤੀਆਂ, ਤੇ ਬਾਕੀ ਆਪਾਂ ਇੱਕ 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 ਜਾਕਟ ਰੱਖ ਲਈ ਬਾਹਰ, ਤੇ ਸੂਟ ਵੀ ਆਪਾਂ ਰੱਖ ਦਾਂਗੇ। ਹੁਣ ਧੁੱਪਾਂ ਪੈਣ ਲੱਗ ਗਈਆਂ ਜੀ, ਕਦੇ ਕਦੇ ਮੌਸਮ ਠੰਡਾ ਜਿਹਾ ਹੋ ਜਾਂਦਾ, ਕਦੇ ਕਦੇ ਤਾਂ ਨਾ ਤੇ ਐਨ ਗਰਮੀ।
ਜੀ ਸਾਰਾ ਤਾਰਤਾ ਜੀ। ਤੇ ਕਢਾਈ ਵਾਲੇ ਕੱਪੜੇ ਤੋਂ ਨਾ ਪਹਿਲਾਂ ਜਿਹੜੇ ਲੱਗਿਆ ਹੁੰਦਾ ਪਿੱਛੇ ਜੀ, ਇਹਨੂੰ ਤਾਰਨਾ ਜ਼ਰੂਰੀ ਹੈ ਜੀ, ਠੀਕ ਹੈ ਜੀ। ਤੇ ਨਹੀਂ ਤਾਂ ਨਾ ਫਿਰ ਇਹ ਧੋਏ ਤੋਂ ਨਾਲ ਹੀ ਚਿਪਕ ਜਾਂਦਾ ਜੀ, ਤੇ ਕੱਪੜਾ ਨਾ ਹੋਰ ਤਰੀ ਹੋ ਜਾਂਦਾ ਜੀ। ਤੇ ਇਹ ਸਾਰਾ ਆਪਾਂ ਤਾਰ ਲਈਏ ਜੀ, ਤੇ ਫਿਰ ਇਹ 'ਤੇ ਲਾਵਾਂਗੇ ਜੀ ਆਪਾਂ ਨਿਸ਼ਾਨੀਆਂ। ਤੇ ਠੀਕ ਹੈ ਜੀ, ਸਾਰਾ ਉਤਰ ਗਿਆ ਜੀ। ਤੇ ਲਓ ਜੀ, ਇੰਨਾ ਉਤਰਿਆ ਦੇਖੋ ਜੀ। ਨਿਸ਼ਾਨੀਆਂ ਲਾਵਾਂਗੇ ਜੀ, ਤੇ ਨਾਲੇ ਪਲਾਜੋ ਕੱਟ ਲਾਂਗੇ ਜੀ, ਤੇ ਨਾਲੇ ਸੂਟ ਕੱਟ ਲਾਂਗੇ ਜੀ। ਪਹਿਲਾਂ ਵੀ ਮੇਰਾ ਪਲਾਜੋ ਸੂਟ ਹੀ ਬਣਾਇਆ ਤੇ ਗਲਾ ਬਣਿਆ ਹੋਇਆ ਜੀ। ਗਲਾ ਦਿਖਾਇਓ, ਇਹ ਸਾਰਾ ਚੱਕ ਦੇ ਹੁਣ। ਗਲਾ ਤਾਂ ਇਸਕਾ ਬਣਿਆ ਹੋਇਆ ਜੀ, ਇਹਨੂੰ ਉੱਪਰ ਹੀ ਕਰ, ਬਟਨ ਲੱਗੇ ਹੋਏ ਆ ਤਿੰਨ। ਤੇ ਚਲੋ ਜੀ, ਤੇ ਲਾ, ਠੀਕ ਹੈ ਜੀ। ਲਓ ਜੀ, ਆਪਣਾ ਕਮੀਜ਼ ਕੱਟਿਆ ਗਿਆ ਜੀ, ਤੇ ਇਕੱਲੇ ਬਾਜੂ ਰਹਿ ਗਈ ਜੀ। ਬਾਜੂਆਂ 'ਚ ਪਵੇਗਾ ਜੋੜ, ਤੇ ਉਹ ਆਪਾਂ ਜੋੜ ਪਾ ਕੇ ਕੱਟਿਆ ਜਾਏਗਾ ਜੀ। ਲਓ ਜੀ, ਕਮੀਜ਼ ਕੱਟਿਆ ਗਿਆ, ਤੇ ਇੱਧਰ ਆਪਣਾ ਪਲਾਜੋ ਵੀ ਬਣ ਗਿਆ ਜੀ, ਕੱਟ ਲਿਆ ਜੀ, ਹਜੇ ਬਣਾਉਣਾ ਜੀ, ਮੈਂ ਕਿਹਾ ਬਣ ਗਿਆ। ਤੇ ਇਹ ਆਪਣਾ ਪਲਾਜੋ ਆ ਜੀ, ਠੀਕ ਹੈ ਜੀ।
ਲਓ ਜੀ, ਠੀਕ ਹੈ ਜੀ। ਤੇ ਬਾਜੂ ਆਪਾਂ ਫੇਰ ਕੱਟਾਂਗੇ ਜੀ, ਕਿਉਂਕਿ ਉਹਨਾਂ ਦੇ ਵਿੱਚ ਜੋੜ ਪਵੇਗਾ। ਬਾਜੂ ਵਾਲਾ ਕੱਪੜਾ ਕਿੱਥੇ ਆ? ਕਹਾਂ? ਤੇ ਇਹ ਆਪਣਾ ਤਿਆਰ ਹੋ ਗਿਆ ਸੀ ਸੂਟ, ਇਹਦੇ ਨਾਲ ਵੀ ਆਪਾਂ ਪਲਾਜੋ ਬਣਵਾਇਆ। ਤੇ ਇਹ ਦੇਖੋ ਜੀ, ਇਹ ਵੀ ਗੁੜੀਆ ਨੇ ਬਣਾਇਆ। ਇਹ ਆਪਣਾ ਪਲਾਜੋ ਹੈ ਜੀ, ਇਹ ਆਪਣਾ ਕਮੀਜ਼ ਹੈ ਜੀ। ਇਹ ਸਰਦੀ ਵਾਲਾ ਜੀ ਸੂਟ ਤੇ ਇਹ ਆਪਣਾ ਗਰਮੀ ਵਾਲਾ ਜੀ, ਠੀਕ ਹੈ ਜੀ। ਤੇ ਇਹ ਆਪਣਾ ਨਾਲ ਸਟੋਲ ਆ ਜੀ। ਇਹ ਸਟੋਲ ਆ ਜੀ ਤੇ ਆਪਣਾ ਕਮੀਜ਼ ਤੇ ਪਲਾਜੋ। ਤੇ ਉਹ ਕਹਾਂ ਬਾਜੂ, ਤੇ ਆਪਣੇ ਬਾਜੂ 'ਚ ਨਾ ਜੋੜ ਪਵੇਗਾ। ਆਪਾਂ ਪੌਣੇ ਪੌਣੀ ਬਾਜੂ ਪਾਉਂਦੇ ਹਾਂ ਜੀ ਬਾਂਹ, ਤੇ ਇਹ 'ਚ ਪਵੇਗਾ ਜੋੜ ਜੀ। ਇਹ ਮੋਢੇ ਦੀ ਫਿਰ ਗਲਾਈ ਘੱਟ ਰਹੀ ਹੈ, ਨਹੀਂ ਤਾਂ ਆਪਣੇ ਬਾਜੂ ਵੀ ਕੱਟੇ ਜਾਂਦੇ। ਇੱਥੇ ਆਪਾਂ ਜੋੜ ਪਾ ਲਾਂਗੇ ਜੀ, ਠੀਕ ਹੈ ਜੀ।